ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਐ ਸੁਣਿਐ ਸਾਲੋਣੇ, ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਛੱਤੀ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ। ਬਾਬਾ ਹੋਰੁ ਖਾਣਾ ਖੁਸੀ ਖੁਆਰ। ਜਿਤੁ ਖਾਧੈ ਤਨ ਪੀੜੀਐ ਮਨ ਮਹਿ ਚੱਲੈ ਵਿਕਾਰ। ਰਹਾਉ।
ਜਿਹੜਾ ਰਹਾਉ ਦਾ ਸ਼ਬਦ ਹੁੰਦਾ, ਰਹਾਉ ਦਾ ਮਤਲਬ ਹੁੰਦਾ ਰੁਕਣਾ, ਹੈ ਨਾ। ਇੱਥੇ ਇਹ ਸਤਿਗੁਰੂ ਦਾ ਜਿਹੜਾ ਸ਼ਬਦ ਹੈ ਨਾ, ਹਰੇਕ ਪਹਿਰੇ ਦੇ ਨਾਲ ਰਹਾਉ ਹੈ, ਹਰੇਕ ਬੰਦ ਦੇ ਨਾਲ ਰਹਾਉ।
ਰਹਾਉ।
ਜਦੋਂ ਵੀ ਇੱਕ ਸ਼ਬਦ ਪਹਿਲਾ ਬੰਦ ਪੜ੍ਹਿਆ ਤੁਸੀਂ ਸ਼ਬਦ ਦਾ, ਨਾਲ ਰਹਾਉ ਦੀ ਪੰਕਤੀ ਹੈ। ਰਹਾਉ ਦੀ ਪੰਕਤੀ ਅਲੱਗ-ਅਲੱਗ ਗੱਲ, ਇਹਦਾ ਮਤਲਬ ਜੇ ਅਲੱਗ-ਅਲੱਗ ਰਹਾਉ ਹੈ ਨਾ, ਤਾਂ ਸਤਿਗੁਰ ਨੇ ਅਲੱਗ-ਅਲੱਗ ਮੁੱਦੇ ਦੀ ਗੱਲ ਕੀਤੀ ਹੋਈ ਹੈ, ਮਤਲਬ ਅਲੱਗ-ਅਲੱਗ ਵਿਚਾਰ ਸਤਿਗੁਰ ਨੇ ਕੀਤੀ ਹੋਈ। ਜਿਵੇਂ ਧਨਾਸਰੀ ਰਾਗ ਦੇ ਵਿੱਚ ਪਹਿਲੇ ਸ਼ਬਦ ਸ਼ੁਰੂ ਹੁੰਦਾ ਨਾ, ਜਦੋਂ ਹੁਕਮਨਾਮਾ ਸੀ, ਉਹ ਹੁਕਮਨਾਮਾ ਵੀ ਆਉਂਦਾ ਹੈ, ਉਹਦੇ ਵਿੱਚ ਚਾਰ ਰਹਾਉ ਦੇ ਬੰਦ ਹੈ। ਇੱਦਾਂ ਹੀ ਇਹਦੇ ਵਿੱਚ ਵੀ ਜਿੱਦਾਂ ਵੀ ਮਤਲਬ ਜਿੰਨੇ ਬੰਦ ਹੈਗੇ ਉਨੇ ਨਾਲ ਰਹਾਉ ਦੇ ਬੰਦ ਹੈ। ਹੁਣ ਰਹਾਉ ਦਾ ਬੰਦ ਅਸੀਂ ਸ਼ਬਦ ਦਾ ਜਿਹੜਾ ਪਹਿਲਾ ਹੈ ਬਾਬਾ, ਬਾਬਾ ਸ਼ਬਦ ਹੈ ਸੰਬੋਧਨ ਗੁਰਬਾਣੀ ਵਿਆਕਰਨ ਅਨੁਸਾਰ।
ਅੱਛਾ ਜੀ।
ਤੇ ਬਾਬਾ ਨਾਉ ਹੈ ਨਾ ਭਾਈ, ਦਖਲੇ ਜੇ ਅੱਗੇ ਨੂੰ ਭਾਈ, ਹੁਣ ਬਾਬਾ ਵੀ ਕਹਿ ਦਿੰਦੇ, ਗ੍ਰੰਥੀ ਸਿੰਘ ਨੂੰ ਬਾਬਾ ਵੀ ਕਹਿ ਦਿੰਦੇ ਨਾ।
ਹਾਂਜੀ।
ਜਿੱਦਾਂ ਅਸੀਂ ਸਾਹਿਬਜ਼ਾਦਿਆਂ ਨੂੰ ਚਾਹੇ ਉਮਰਾਂ ਛੋਟੀਆਂ ਹੈ ਪਰ ਸਤਿਕਾਰ ਵਾਸਤੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਇੱਦਾਂ ਅਸੀਂ ਉਹਨਾਂ ਦੇ ਨਾਂ ਲੈਂਦੇ। ਉਹ ਸਤਿਕਾਰ ਵਾਸਤੇ ਬਾਬਾ ਸ਼ਬਦ ਹੈ। ਇੱਥੇ ਬਾਬਾ ਦਾ ਅਰਥ ਸਤਿਕਾਰ ਵਾਸਤੇ ਨਹੀਂ ਹੈ, ਇੱਥੇ ਬਾਬਾ ਦਾ ਅਰਥ ਹੈ ਭਾਈ, ਹੇ ਭਾਈ।
ਠੀਕ ਹੈ।
ਚਲੋ ਇਹ ਵੀ ਸਤਿਕਾਰ ਵਾਸਤੇ, ਭਾਈ ਵੀ ਸਤਿਕਾਰ ਵਾਸਤੇ ਕਹਿੰਦੇ। ਬਾਬਾ ਹੇ ਭਾਈ ਹੋਰ ਖਾਣਾ ਖੁਸ਼ੀ ਖੁਆਰ। ਹੋਰ ਖਾਣਾ, ਮਸਕੀਨ ਜੀ ਏਦਾਂ ਕਹਿੰਦੇ ਹੁੰਦੇ ਸੀ ਵੀ ਰੱਜਿਆ ਵਾ ਇਹ, ਕਹਿੰਦਾ ਇੱਕ ਫੁਲਕਾ ਹੋਰ ਖਾ ਲੈ। ਸਾਗ ਸਵਾਦ ਲੱਗਿਆ, ਸਬਜ਼ੀ ਸਵਾਦ ਲੱਗੀ, ਕਹਿੰਦੇ ਇੱਕ ਫੁਲਕਾ ਹੋਰ, ਰੋਟੀ ਹੋਰ ਖਾ ਲੈ, ਹੈ ਨਾ। ਰੱਜਿਆ ਵਾ ਹੋਰ ਖਾਈ ਜਾਂਦਾ। ਫਿਰ ਜਦ ਜ਼ਿਆਦਾ ਖਾ ਲੈਂਦਾ ਤੇ ਸਾਹ ਉਹ ਖਾਂਦਾ, ਫਿਰ ਚੀਕਾਂ ਮਾਰਦਾ ਬੰਦਾ, ਆਏ ਕਿੱਥੇ ਪੰਗਾ ਲੈ ਲਿਆ, ਸਵਾਦ ਲੱਗਿਆ ਖਾ ਤਾਂ ਬੈਠੇ, ਹੁਣ ਹਾਜ਼ਮ ਕਰਨਾ ਔਖਾ ਹੋਇਆ ਵਾ, ਹੈ ਨਾ। ਤੇ ਕਦੇ ਖੜਾ ਖੜਾ ਘੁੰਮਦਾ, ਗੈਸ ਬਣ ਗਈ ਜ਼ਿਆਦੇ। ਇਹਦਾ ਮਤਲਬ ਖੁਸ਼ੀ ਖੁਆਰ ਕਰ ਲਈ ਨਾ ਉਹਨੇ, ਆਪਣੀ ਖੁਸ਼ੀ ਨੂੰ ਖੱਜਲ ਕਰ ਲਿਆ ਉਹਨੇ।
ਹਾਂਜੀ ਹਾਂਜੀ।
ਤੋ ਸਤਿਗੁਰੂ ਪਾਤਸ਼ਾਹ ਉਹੀ ਗੱਲ ਕਰਦੇ ਨੇ, ਜਿਹੜੇ ਦੁਨਿਆਵੀ ਪਦਾਰਥ ਜੇ ਨਾਮ ਨਹੀਂ ਨਾ ਜਪਿਆ, ਉਹਨਾਂ ਨੂੰ ਖਾਣਾ ਫਿਰ ਖੁਸ਼ੀ ਨੂੰ ਖੁਆਰ ਕਰਨ ਵਾਲਾ ਕੰਮ ਹੈ। ਬਾਬਾ ਹੇ ਭਾਈ ਹੋਰ ਖਾਣਾ ਖੁਸ਼ੀ ਖੁਆਰ, ਹੋਰ ਖਾਣਾ ਖੁਸ਼ੀ ਨੂੰ ਖੁਆਰ ਕਰਨਾ ਹੈ। ਮਹਾਰਾਜ ਕਿਵੇਂ?
ਜਿਤ ਖਾਧੈ ਤਨ ਪੀੜੀਐ। ਹੁਣ ਖੁਸ਼ੀ ਖੁਆਰ ਕਿਵੇਂ ਹੁੰਦੀ? ਜਿਸ ਦੁਨੀਆ ਦੇ ਪਦਾਰਥਾਂ ਨੂੰ ਖਾਣ ਦੇ ਨਾਲ ਤਨ ਸਰੀਰ ਕਹਿੰਦੇ, ਗੁਰਬਾਣੀ 'ਚ ਸਤਿਗੁਰੂ ਨੇ ਇਹ ਸ਼ਰੀਰਾ ਮੇਰਿਆ, ਸ਼ਰੀਰਾ ਸ਼ਬਦ ਵੀ ਤਨ ਵੀ ਵਰਤਿਆ ਹੈ, ਹਨਾ। ਤੋ ਤਨ ਸ਼ਬਦ ਜਿਹੜਾ ਹੈ ਨਾ ਪੁਲਿੰਗ ਇੱਕ ਵਚਨ ਹੈ, ਤਾਂ ਕਰਕੇ ਤਨ ਦੇ ਨੰਨੇ ਨਾਲ ਔਂਕੜ ਵੀ ਹੈਗੀ। ਜਿਤ ਖਾਧੈ ਤਨ ਪੀੜੀਐ, ਪੀੜੀ ਦਾ ਮਤਲਬ ਹੁੰਦਾ ਦੁਖੀ ਹੋਣਾ, ਪੀੜ ਮਿਲਣੀ, ਤਕਲੀਫ ਹੋਣੀ, ਹੈ ਨਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜਿਤ ਖਾਧੈ ਤਨ ਪੀੜੀਐ ਮਨ ਮਹਿ। ਹੁਣ ਮੰਮਾ ਨੰਨਾ ਤੁਹਾਨੂੰ ਸੁਣ ਕੇ ਪਤਾ ਲੱਗਣਾ ਕਿ ਮੰਮਾ ਹਾਏ ਸਾਰੀ ਮੈਂ ਆ ਗਿਆ, ਮੈਂ ਸੰਬੰਧਕ ਹੈ, ਮਨ ਦੇ ਨੰਨੇ ਨੂੰ ਔਂਕੜ ਹੋਣੀ ਹੋਈ ਨਹੀਂ,
ਹਾਂਜੀ।
ਹੈ ਨਾ, ਸੰਬੰਧਕ ਆ ਗਿਆ ਨਾਲ, ਕਿਉਂਕਿ ਸੰਬੰਧਕ ਇੱਕ ਇਹੋ ਜਿਹੀ ਚੀਜ਼ ਹੈਗੀ, ਇਹਨੂੰ ਚੋਰ ਕਹਿੰਦੇ, ਵਿਦਵਾਨ ਕਹਿੰਦੇ ਚੋਰ ਹੈ ਇਹ। ਜਿਹੜਾ ਚੋਰ ਜੇਬ 'ਚੋਂ ਪੈਸੇ ਕੱਢ ਲਵੇ, ਕਈ ਵਾਰ ਤਾਂ ਪਤਾ ਹੁੰਦਾ ਵੀ ਚੋਰ ਮੇਰੇ ਕੋਲ ਆ ਕੇ ਗਿਆ ਬੰਦਾ, ਉਹੀ ਪੈਸੇ ਕੱਢ ਕੇ ਲੈ ਗਿਆ, ਵੀ ਚੋਰ ਉਹੀ ਹੈ, ਯਕੀਨ ਹੋ ਜਾਂਦਾ ਨਾ ਉਹਨੇ ਚੋਰੀ ਕੀਤੀ। ਕਈ ਵਾਰੀ ਤੁਸੀਂ ਬੱਸ 'ਚ ਉਤਰੇ ਪਤਾ ਨਹੀਂ ਲੱਗੇ ਕਿਹੜਾ ਹੱਥ ਮਾਰ ਗਿਆ, ਗੁਪਤ ਚੋਰ। ਇੱਦਾਂ ਹੀ ਗੁਰਬਾਣੀ 'ਚ ਗੁਪਤ ਸੰਬੰਧਕ ਵੀ ਆਉਂਦਾ ਹੈ। ਤੇ ਜਿੱਥੇ ਵੀ ਸੰਬੰਧਕ ਇਸ ਤਰ੍ਹਾਂ ਚਾਹੇ ਗੁਪਤ ਹੈ ਚਾਹੇ ਪ੍ਰਗਟ ਹੈ ਆਵੇਗਾ, ਉੱਥੇ ਔਂਕੜ ਨਹੀਂ ਰਹਿਣੀ। ਜਿੱਤ ਖਾਧਾ ਹੈ, ਚਾਹੇ ਉਹ ਨਾਨਕ ਸ਼ਬਦ ਹੈ, ਚਾਹੇ ਬਾਬਾ ਕਬੀਰ ਕਰਕੇ ਕਬੀਰ ਸ਼ਬਦ ਹੈ, ਚਾਹੇ ਹੋਰ ਕਿਸੇ ਦਾ ਨਾਮ ਹੈ ਜਾਂ ਕਿਸੇ ਜਗ੍ਹਾ ਦਾ ਨਾਮ ਹੈ, ਜਿੱਥੇ ਵੀ ਨਾਮ ਆ ਗਿਆ ਉਹਦੀ ਔਂਕੜ ਨਹੀਂ ਰਹਿਣੀ ਫਿਰ। ਜਿਤ ਖਾਧੈ ਤਨ ਪੀੜੀਐ ਮਨ ਮਹਿ ਚੱਲੈ ਵਿਕਾਰ।
ਏਕਾ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਪਦਾਰਥਾਂ ਦੇ ਖਾਣ ਦੇ ਨਾਲ ਸਰੀਰ ਜਿਹੜਾ ਰੋਗੀ ਹੋ ਜਾਂਦਾ ਨਾ, ਤੇ ਮਨ ਦੇ ਵਿੱਚ ਵਿਕਾਰ ਮਾੜੀ ਸੋਚ ਚੱਲ ਪੈਂਦੀ। ਹੁਣ ਜਿਹੜਾ ਬੰਦਾ ਜ਼ਿਆਦਾ ਖੁਰਾਕ ਖਾਂਦਾ, ਸਰੀਰ ਤਾਕਤਵਰ ਹੋ ਜਾਂਦਾ, ਕਾਮੀ ਵੀ ਹੋ ਜਾਂਦਾ ਨਾ,
ਹਾਂਜੀ।
ਫਿਰ ਉਹਦੀ ਦ੍ਰਿਸ਼ਟੀ ਮਾੜੀ ਹੁੰਦੀ ਹੈ, ਭੈਣਾਂ ਵਾਸਤੇ ਦ੍ਰਿਸ਼ਟੀ ਮਾੜੀ ਹੋ ਜਾਂਦੀ। ਇਸ ਤਰੀਕੇ ਦੇ ਨਾਲ ਸਤਿਗੁਰ ਕਹਿੰਦੇ ਪਦਾਰਥ ਜਿੰਨੇ ਤੁਸੀਂ ਖਾਂਦੇ ਹੋ ਨਾ, ਜੇ ਪ੍ਰਮਾਤਮਾ ਦੀ ਬੰਦਗੀ ਨਹੀਂ ਨਾ ਹੈ, ਫਿਰ ਤੁਹਾਨੂੰ ਖੁਆਰ ਕਰਨਾ ਇਹਨਾਂ ਨੇ, ਐਦਾਂ ਖੁਆਰ ਹੋਣਾ ਫਿਰ ਤੁਸੀਂ, ਠੀਕ ਹੈ ਨਾ। ਮਨ ਦੇ ਵਿੱਚ ਫਿਰ ਮੰਦੇ ਖਿਆਲ ਚੱਲ ਪੈਣੇ, ਮਾੜੇ ਖਿਆਲ ਚੱਲ ਪੈਣੇ। ਤੋ ਸਤਿਗੁਰ ਪਾਤਸ਼ਾਹ ਇੱਥੇ ਇਹ ਕਹਿਣਾ ਚਾਹੁੰਦੇ ਵੀ ਜੇ ਪ੍ਰਮਾਤਮਾ ਦਾ ਨਾਮ ਜਪੇ ਬਿਨਾਂ ਦੁਨਿਆਵੀ ਪਦਾਰਥ ਜ਼ਿਆਦੇ ਖਾਧੇ ਜਾਂ ਕੋਈ ਵੀ ਚੀਜ਼ ਇਸ ਤਰ੍ਹਾਂ ਖਾਧੀ, ਉਹਨੇ ਤੁਹਾਨੂੰ ਖੱਜਲ ਕਰਨਾ ਭਾਈ। ਫਿਰ ਮਹਾਰਾਜ ਕਿੱਦਾਂ ਕਰੀਏ, ਕਿਵੇਂ ਖਾਈਏ? ਹੁਣ ਪਹਿਲਾ ਬੰਦ ਹੈ, ਹੁਣ ਪੜੋ ਪਹਿਲਾ ਬੰਦ ਦੁਬਾਰਾ। ਸਭ ਰਸ, ਸਭ ਰਸ,
ਸਭ ਰਸ ਮਿੱਠੇ ਮੰਨੀਐ ਸੁਣਿਐ ਸਾਲੋਣੇ।
ਹਾਂ, ਸਾਲੋਣੇ ਹੁੰਦਾ ਸਲੂਣ ਵਾਲੇ, ਲੂਣ ਵਾਲੇ, ਸਵਾਦਲੇ। ਤੇ ਲੂਣ ਇੱਕ ਇਹੋ ਜਿਹੀ ਚੀਜ਼ ਹੈ, ਇਹਨੂੰ ਨਿਹੰਗ ਸਿੰਘ ਕਹਿੰਦੇ ਨੇ ਸਰਬ ਰਸ। ਜੇ ਕੋਈ ਚੀਜ਼ ਨਾ ਪਵੇ ਸਬਜ਼ੀ ਸੁਬਜ਼ੀ ਸਵਾਦ ਨਹੀਂ ਲੱਗਦੀ ਹੈ ਨਾ, ਲੂਣ ਤੇ ਬਿਨਾਂ ਇਹਨੂੰ ਸਰਬ ਰਸ ਕਹਿੰਦੇ, ਹਰੇਕ ਚੀਜ਼ ਪੈਂਦਾ।
ਹਾਂਜੀ।
ਚਾਹ 'ਚ ਪਾ ਲਓ, ਜੇ ਤੁਸੀਂ ਦੋ ਚਾਰ ਦਿਨ ਚਾਹ ਜਾਂ ਦੁੱਧ 'ਚ ਪਾ ਕੇ ਪੀਣ ਲੱਗੇ, ਤੁਹਾਨੂੰ ਇਹਦੇ ਬਿਨਾਂ ਫਿਰ ਚਾਹ ਦੁੱਧ ਵੀ ਸਵਾਦ ਨਹੀਂ ਲੱਗਣਾ, ਸਬਜ਼ੀ ਤਾਂ ਲੱਗਣੀ ਹੋਈ ਨਹੀਂ ਹੈ।
ਹਾਂਜੀ।
ਜੇ ਨਮਕ ਨਾ ਹੋਵੇ ਕਹਿੰਦੇ ਹਾਂ ਨਮਕ ਲੈ ਕੇ ਆਓ। ਸੋ ਸਲੂਣਾ ਹੁੰਦਾ ਲੂਣ ਵਾਲਾ, ਤੇ ਜਿਹਦੇ ਵਿੱਚ ਲੂਣ ਹੋਵੇ, ਤੇ ਫਿਰ ਲੂਣ ਵਾਲੇ ਦਾ ਮਤਲਬ ਸਵਾਦਲੇ ਹੈ ਨਾ।
ਸੁਣਿਆ ਦਾ ਅਰਥ ਹੈ ਸੁਣ ਲਏ, ਮੰਨਿਆ ਦਾ ਅਰਥ ਮੰਨ ਲਏ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਮਨੁੱਖ ਦਾ ਮਨ ਪ੍ਰਭੂ ਦੀ ਯਾਦ ਵਿੱਚ ਪਰਚ ਜਾਵੇ, ਭਾਵ ਪਰਮਾਤਮਾ ਦੀ ਯਾਦ ਵਿੱਚ ਜੁੜ ਜਾਵੇ, ਪਿਘਲ ਗਿਆ ਪੂਰਾ, ਨਾਮ ਜਪਣ ਵਿੱਚ ਬੈਠ ਗਿਆ ਨਾ, ਤਾਂ ਇਹਨੂੰ ਦੁਨੀਆ ਦੇ ਜਿੰਨੇ ਵੀ ਸਾਰੇ ਸਭ ਰਸ, ਸਭ ਦੇ ਭੱਬੇ ਨੂੰ ਸਿਆਰੀਏ ਬਹੁ ਵਚਨ ਹੈ, ਸਾਰੇ ਹੀ ਰਸ, ਦੁਨੀਆ ਦੇ ਸਾਰੇ ਹੀ ਪਦਾਰਥ ਜਿੰਨੇ ਵੀ ਖਾਧੇ ਹੈ ਹਨਾ, ਤੇ ਮਿੱਠੇ ਸਵਾਦਲੇ ਲੱਗੇ, ਸਮਝਣਾ ਮਤਲਬ ਇਹਦੇ ਵਾਸਤੇ ਮਿੱਠੇ ਹੀ ਹੈ, ਫਿਰ ਇਹਦੇ ਵਾਸਤੇ ਸਵਾਦ ਲਈ ਹੈ ਜੇ ਨਾਲ ਬੰਦਗੀ ਕੀਤੀ। ਜੇ ਮਨ ਰੱਬ ਦੇ ਨਾਮ ਵਿੱਚ ਪਰਚਾ ਗਿਆ, ਪਰਮਾਤਮਾ ਦੀ ਬੰਦਗੀ ਕਰਨ ਲੱਗ ਗਿਆ, ਤਾਂ ਫਿਰ ਜੇ ਹਰੀ ਦੇ ਵਿੱਚ ਸੁਰਤ ਜੁੜ ਗਈ ਨਾ, ਤਾਂ ਇਹ ਸਾਰੇ ਪਦਾਰਥ ਸਲੂਣੇ ਭਾਵ ਲੂਣ ਵਾਲੇ ਹੋ ਗਏ, ਸਵਾਦਲੇ ਹੋ ਗਏ। ਜੇ ਬੰਦਗੀ ਕਰਦਾ ਤਾਂ, ਨਹੀਂ ਤਾਂ ਫਿਰ ਖਾਧੇ ਵੀ ਤੰਗ ਕਰਦੇ। ਪਰਮਾਤਮਾ ਦੀ ਬੰਦਗੀ ਕਰਨੀ, ਉਹਦਾ ਨਾਮ ਜਪਣਾ ਜ਼ਰੂਰੀ ਹੈ। ਅਗਲੀ ਪੰਕਤੀ,
ਖਟ ਤੁਰਸੀ ਮੁਖ ਬੋਲਣਾ, ਮਾਰਣ ਨਾਦ ਕੀਏ।
ਹੁਣ ਮੁਖ ਦੇ ਖੱਖੇ ਨੂੰ ਸਿਆਰੀ ਹੈ। ਗੁਰਬਾਣੀ ਅਨੁਸਾਰ ਜਿਹਨੂੰ ਦੇਖਣਾ ਹੋਵੇ, ਗੁਰਬਾਣੀ ਵਿਆਕਰਨ ਅਨੁਸਾਰ ਇਹਨੂੰ ਇੱਕ ਕਾਰਕ ਹੈ, ਇੱਕ ਕਾਰਕ ਹੈਗਾ ਨਾਲ, ਰਾਹੀਂ, ਦੁਆਰਾ। ਕਰਤਾ ਕਾਰਕ, ਕਰਨ ਕਾਰਕ ਕਹਿੰਦੇ ਇਹਨੂੰ, ਤੇ ਇਹ ਕਰਨ ਕਾਰਕ ਹੈ। ਕਰਤਾ ਕਾਰਕ ਹੁੰਦਾ ਜਿਹਨੇ ਕੰਮ ਕਰਨਾ, ਜਿਵੇਂ ਨਾਨਕ ਨਾ ਆ ਜਾਵੇ ਵਿੱਚ ਕਰਤਾ ਕਾਰਕ ਹੋ ਜਾਂਦਾ, ਨਾਨਕ ਨੇ ਉੱਥੇ ਨਾਨਕ ਜਿਹਦਾ ਗੁਰ ਪੂਰਾ ਕਿਰਪਾ ਧਾਰੀ, ਪੂਰੇ ਗੁਰੂ ਨੇ, ਪੂਰਾ ਗੁਰੂ ਕਿਹਾ ਗਿਆ ਕਰਤਾ ਕਾਰਕ। ਇਸ ਤਰ੍ਹਾਂ ਇੱਥੇ ਮੂੰਹ ਕਿਆ ਹੈ, ਮੂੰਹ ਰਾਹੀਂ, ਮੂੰਹ ਨਾਲ ਖਟ ਤੁਰਸੀ ਮੁਖ ਬੋਲਣਾ, ਮੂੰਹ ਨਾਲ ਰੱਬ ਦਾ ਨਾਮ ਬੋਲਣਾ। ਜਿਵੇਂ ਕਿਸੇ ਚੀਜ਼ ਵਿੱਚ ਖਟਿਆਈ ਪਾਈ ਸਵਾਦ ਲੱਗਦੀ ਨਾ, ਸੋਹਣੀ ਲੱਗਦੀ। ਹੁਣ ਜਿਵੇਂ ਸਮੋਸੇ ਖਾਂਦੇ ਜਾਂ ਕੁਛ ਹੋਰ ਖਾਂਦੇ, ਖਟਿਆਈ ਪਾ ਖਾਂਦੇ ਨਾ ਸਾਰੇ, ਸਵਾਦਲੇ ਲੱਗਦੇ ਨਾ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦਾ ਨਾਮ ਜਿਹੜਾ ਉਚਾਰਨ ਜਦੋਂ ਮੂੰਹ ਨਾਲ ਕਰੇਗਾ ਨਾ, ਤਾਂ ਇਹ ਪਦਾਰਥ ਜਿਹੜੇ ਖੱਟੇ ਸਵਾਦਲੇ ਜਿੱਦਾਂ ਲਾ ਲਾ ਕੇ ਖਾਂਦੇ ਨਾ, ਸਮਝ ਲਓ ਸਵਾਦਲੇ ਲੱਗ ਗਏ, ਉਹ ਵੀ ਖੱਟੇ ਲੱਗ ਗਏ ਇੱਕ ਤਰ੍ਹਾਂ ਦੇ ਵੀ ਸਵਾਦ ਲੱਗੇ, ਵਧੀਆ ਲੱਗੇ ਹਨਾ। ਖੱਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਮਾਰਨ ਕਹਿੰਦੇ ਮਸਾਲਿਆਂ ਨੂੰ, ਨਾਦ ਕਹਿੰਦੇ ਰਾਗ ਨੂੰ, ਕੀਰਤਨ ਨੂੰ। ਤੋ ਸਤਿਗੁਰੂ ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਕਰੇਗਾ ਨਾ, ਫਿਰ ਇਹ ਸਮਝਣਾ ਵੀ ਇਹ ਕੀਰਤਨ ਦੇ ਮਸਾਲੇ ਹੈ। ਭਾਵ ਕੀਰਤਨ ਇੱਕ ਐਸੀ, ਐਵੇਂ ਥੋੜ੍ਹਾ ਨਹੀਂ ਮਹਾਰਾਜ ਨੇ ਗੁਰਬਾਣੀ 'ਚ ਕਹਿਤਾ ਕਿ ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨਾ ਆਇਆ। ਉਹ ਤਾਂ ਜੰਮਣਾ ਮਰਨਾ ਹੀ ਘੱਟ ਹੋ ਜਾਣਾ। ਉਹ ਤਾਂ ਗੁਰਬਾਣੀ 'ਚ ਬਹੁਤ ਕੁਛ ਮਹਾਰਾਜ ਨੇ ਕੀਰਤਨ ਪ੍ਰਥਾ ਲਿਖਿਆ ਹੋਇਆ। ਕੀਰਤਨ ਨਿਰਮੋਲਕ ਹੀਰਾ ਵੀ ਕਿਹਾ ਮਹਾਰਾਜ ਨੇ, ਆਨੰਦ ਗੁਣੀ ਗਹੀਰਾ। ਤੋ ਕੀਰਤਨ ਇੱਕ ਐਸਾ ਵਸੀਲਾ ਹੈ, ਜੇ ਕਿਸੇ ਦਾ ਉੱਦਾਂ ਮਨ ਨਾ ਜੁੜੇ, ਜੇ ਗਾਣ ਲੱਗ ਜਾਵੇ ਨਾ, ਮਨ ਜੁੜ ਜਾਂਦਾ। ਤੋ ਸਤਿਗੁਰ ਕਹਿੰਦੇ ਨੇ ਖੱਟੇ ਸਵਾਦਲੇ ਪਦਾਰਥ ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ ਨਾ, ਪਰਮਾਤਮਾ ਦੇ ਨਾਲ ਇਹਦਾ ਮਨ ਜੁੜੇਗਾ, ਤਾਂ ਸਤਿਗੁਰ ਕਹਿੰਦੇ ਇਹਨਾਂ ਨੂੰ ਮਸਾਲੇ ਨਾ ਸਮਝਣਾ। ਕੀਰਤਨ ਨੂੰ ਇੱਕ ਤਰ੍ਹਾਂ ਦਾ ਮਸਾਲਾ ਸਮਝ ਲੈਣਾ ਵੀ ਉਹ ਮਸਾਲਾ ਹੈ ਸਲੂਣਿਆਂ ਵਿੱਚ ਪਾਇਆ ਹੋਇਆ, ਸਬਜ਼ੀਆਂ ਵਿੱਚ ਪਾਇਆ ਹੋਇਆ, ਜਿਹਨੂੰ ਲਾਉਣ ਦੇ ਨਾਲ ਸਵਾਦਲੇ ਬਣ ਗਏ। ਤੋ ਬੰਦਗੀ ਕਰਨ ਵਿੱਚ ਸਵਾਦ ਆਉਣ ਲੱਗ ਗਿਆ, ਆਨੰਦ ਆਉਣ ਲੱਗ ਗਿਆ। ਹਾਂਜੀ।
ਛੱਤੀ ਅੰਮ੍ਰਿਤ ਭਾਉ ਏਕ, ਜਾ ਕਉ ਨਦਰ ਕਰੇ।
ਹਾਂ, ਜਿਹੜਾ ਭਾਉ ਸ਼ਬਦ ਹੈ ਨਾ, ਭੱਬੇ ਨੂੰ ਕੰਨਾ ਊੜੇ ਨੂੰ ਔਂਕੜ, ਪਰ ਜੇ ਭੱਬੇ ਨੂੰ ਕੰਨਾ ਨਾ ਲੱਗੇ ਤਾਂ ਕਿਆ ਬਣ ਜਾਣਾ? ਭਾਉ। ਅਰਥ ਦੋਹਾਂ ਦਾ ਬਹੁਤ ਫਰਕ ਪੈ ਜਾਣਾ। ਜਦ ਭੱਬਾ ਊੜੇ ਔਂਕੜ ਭਾਉ ਸ਼ਬਦ ਹੈ, ਉਹਦਾ ਅਰਥ ਹੁੰਦਾ ਡਰ, ਪਰ ਜਦ ਭੱਬੇ ਨੂੰ ਕੰਨਾ ਊੜੇ ਨੂੰ ਔਂਕੜ ਭਾਉ ਦਾ ਅਰਥ ਹੁੰਦਾ ਪਿਆਰ। ਜੇ ਰੱਬ ਦਾ ਡਰ ਅੰਦਰ ਹੋਇਆ, ਪਿਆਰ ਵੀ ਤਾਂ ਹੀ ਪੈਣਾ। ਜੇ ਉਹਦਾ ਡਰ ਨਾ ਨਾ ਅੰਦਰ ਹੋਇਆ ਤਾਂ ਪਿਆਰ ਵੀ ਨਹੀਂ ਪੈਣਾ ਰੱਬ ਨਾਲ। ਇਸ ਕਰਕੇ ਗੁਰਬਾਣੀ ਕਹਿੰਦੀ, ਨਾਨਕ ਜਿਨ੍ਹਾਂ ਮਨ ਭਾਉ ਤਿਨਾਂ ਮਨ ਭਾਉ। ਜਿਨ੍ਹਾਂ ਦੇ ਅੰਦਰ ਡਰ ਹੈਗਾ ਨਾ ਰੱਬ ਦਾ, ਪਿਆਰ ਵੀ ਉਹਨਾਂ ਨਾਲ ਹੀ ਪੈਂਦਾ। ਉਹੀ ਪਿਆਰ ਕਰਦੇ, ਡਰ ਰੱਖਦੇ ਨਾ। ਜਿਸ ਘਰ ਵਿੱਚ ਬੱਚਿਆਂ ਨੂੰ ਮਾਂ ਪਿਓ ਦਾ ਡਰ ਹੋਵੇ, ਪਿਆਰ ਵੀ ਬੜਾ ਹੁੰਦਾ ਉੱਥੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਛੱਤੀ ਅੰਮ੍ਰਿਤ, ਅੰਮ੍ਰਿਤ ਕਹਿੰਦੇ ਵੀ ਆਹ ਸਵਾਦ ਵਾਲਾ ਪਦਾਰਥ, ਹਾਂ ਇਹ ਤਾਂ ਅੰਮ੍ਰਿਤ ਹੀ ਸੀ, ਹੈ ਨਾ। ਵੈਸੇ ਅੰਮ੍ਰਿਤ ਦਾ ਅਰਥ ਹੁੰਦਾ ਜਿਹਦੀ ਮ੍ਰਿਤੂ ਨਾ ਹੋਵੇ, ਜਿਹੜਾ ਸਦਾ ਬਣਿਆ ਰਹੇ ਰਸ, ਜਿਹੜਾ ਰਸ ਲਗਾਤਾਰ ਰਹੇ। ਪਰਮਾਤਮਾ ਦੇ ਨਾਲ ਭਾਉ ਏਕ, ਇੱਕ ਪਰਮਾਤਮਾ ਨਾਲ ਪਿਆਰ, ਉਹਦੇ ਨਾਲ ਇੱਕ ਰਸ ਹੋ ਜਾਣਾ, ਇੱਕ ਪ੍ਰੇਮ ਪਰਮਾਤਮਾ ਨਾਲ ਐਸਾ ਕਰਨਾ ਵੀ ਨਾਲ ਇੱਕ ਹੋ ਜਾਣਾ। ਤੋ ਸਮਝ ਲਓ ਛੱਤੀ ਕਿਸਮਾਂ ਦੇ ਸਵਾਦ ਵਾਲੇ ਪਦਾਰਥ ਖਾ ਲਏ। ਸੁਣਿਆ ਵਾ ਤਾਂ ਸੀ ਹੈਗਾ ਵੀ ਛੱਤੀ ਪ੍ਰਕਾਰ ਦੇ ਪ੍ਰਸ਼ਾਦੇ ਛਕੇ, ਛਕੇ ਥੋੜ੍ਹਾ ਨਹੀਂ ਕਦੇ ਕਿਸੇ ਨੇ। ਸਤਿਗੁਰੂ ਕਹਿੰਦੇ ਜੇ ਛੱਤੀ ਪ੍ਰਕਾਰ ਦੇ ਪ੍ਰਸ਼ਾਦੇ ਹੈ ਤਾਂ ਬੰਦਗੀ ਕਰਨ ਦੇ ਨਾਲ ਉਹਦਾ ਸਾਰਿਆਂ ਦਾ ਸਵਾਦ ਆ ਜਾਣਾ। ਰੱਬ ਦੀ ਬੰਦਗੀ ਨਹੀਂ ਤਾਂ ਇਹਨੇ ਖੱਜਲ ਕਰਨਾ ਸਾਰਿਆਂ ਨੇ। ਜੇ ਬੰਦਗੀ ਨਾ ਕੀਤੀ ਇਹਨੇ ਤੁਹਾਨੂੰ ਤੰਗ ਕਰਨਾ, ਬਾਅਦ ਚ ਕੋਈ ਬਿਮਾਰ ਹੋਵੇਗਾ, ਕੋਈ ਕਾਮੀ ਹੋਵੇਗਾ, ਕੋਈ ਕ੍ਰੋਧੀ ਹੋਵੇਗਾ, ਇਹਦਾ ਨੁਕਸਾਨ ਹੋਣਾ। ਜਾ ਕਉ ਨਦਰ ਕਰੇ, ਨਦਰ ਹੁੰਦਾ ਮਿਹਰ ਦੀ ਨਿਗਾਹ। ਭਾਈ ਇਹ ਸਾਰੀਆਂ ਚੀਜ਼ਾਂ ਉਹਨੂੰ ਸਵਾਦ ਨਹੀਂ ਲੱਗਦੀਆਂ, ਉਹਦੇ ਵਾਸਤੇ ਅੰਮ੍ਰਿਤ ਬਣਦੀਆਂ। ਇਹ ਸਾਰੀਆਂ ਚੀਜ਼ਾਂ ਉਹਨੂੰ ਚੰਗੀਆਂ ਲੱਗਦੀਆਂ ਜਿਹੜਾ ਪਰਮਾਤਮਾ ਪਰਮੇਸ਼ਰ ਨਾਲ ਮਨ ਜੁੜ ਜਾਵੇ। ਜੁੜਦਾ ਭਾਈ ਉਹਦਾ ਜਿਹਦੇ ਪਰ ਰੱਬ ਮਿਹਰ ਕਰ ਦੇਵੇ, ਜਾਂ ਕੋਈ ਨਦਰ ਕਰੇ ਜਿਹਦੇ ਉੱਤੇ ਉਹਦੇ ਨਦਰ ਕਰ ਦਿੰਦਾ, ਮਿਹਰ ਕਰ ਦਿੰਦਾ। ਸੋ ਇਹ ਬੰਦ, ਇਹਦਾ ਬੰਦ ਦਾ ਰਹਾਉ ਵੀ ਵੱਖਰਾ, ਅਗਲਾ ਬੰਦ ਸ਼ਬਦ ਦਾ ਆਵੇ ਉਹਦਾ ਰਹਾਉ ਵੀ ਵੱਖਰਾ ਹੋਵੇਗਾ। ਤੋ ਇਸ ਤਰੀਕੇ ਨਾਲ ਸਤਿਗੁਰ ਨੇ ਇਹ ਗੱਲ ਆਖੀ, ਜੇ ਇਹ ਸਾਰੇ ਸਵਾਦਲੇ ਪਦਾਰਥ ਖਾਧੇ, ਜੇ ਰੱਬ ਨਹੀਂ ਨਾ ਜਪਿਆ ਤਾਂ ਤੇਰੀ ਖੁਸ਼ੀ ਨੂੰ ਖੁਆਰ ਕਰਨਗੇ, ਖੱਜਲ ਕਰਨਗੇ, ਤੈਨੂੰ ਦੁਖੀ ਕਰਨਗੇ। ਇਸ ਕਰਕੇ ਸਭ ਕੁਝ ਖਾਂਦਿਆਂ ਪਹਿਨਦਿਆਂ ਪਰਮਾਤਮਾ ਦੀ ਬੰਦਗੀ ਕਰੀਏ, ਰੱਬ ਨੂੰ ਚੇਤੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।